ਫਾਦਰ ਸਾਹਿਬ, ਇਹਨਾਂ ਦਾ ਚੂਲਾ ਟੁੱਟ ਗਿਆ ਸੀ ਜਦੋਂ ਐਕ- ਇਹਨਾਂ ਦੇ ਸੱਟ ਲੱਗੀ ਆ ਔਰ ਡਾਕਟਰ ਆਪਰੇਸ਼ਨ ਕਰਕੇ ਰਾੜਾਂ ਪਾਈਆਂ ਸੀਗਾ ਚੂਲੇ ਦੇ ਵਿੱਚ।
ਹਾਂ। ਅੱਛਾ।
ਔਰ ਅੱਜ ਤੋਂ ਦਸ ਮਹੀਨੇ ਪਹਿਲਾਂ ਰਾੜਾਂ ਕੱਢ ਦਿੱਤੀਆਂ, ਪਰ ਉਸ ਦੇ ਬਾਵਜੂਦ ਵੀ ਇਹ ਸਕੰਜੇ ਦੇ ਸਹਾਰੇ ਨਾਲ ਹੀ ਚੱਲਦੇ ਸੀ।
ਹਾਂ।
ਔਰ ਅੱਜ ਆਪ ਜੀ ਦੇ ਸ਼ਬਦ ਸਨ ਕਿ ਹੁਣੇ ਹੀ ਸਕੰਜਾ ਛੱਡੋ ਔਰ ਚੱਲ ਕੇ ਦੇਖੋ, ਔਰ ਉਸੇ ਵੇਲੇ ਇਹਨਾਂ ਨੇ ਚੱਲ ਕੇ ਦੇਖਿਆ।
ਅੱਛਾ, ਚਲਾਓ।
ਦਸ ਮਹੀਨੇ ਦੇ ਬਾਅਦ ਅੱਜ ਤੁਹਾਡੇ ਸ਼ਬਦਾਂ ਨੂੰ ਗ੍ਰਹਿਣ ਕਰਦੇ ਆਪਣੇ ਆਪ ਚੱਲਣਾ,
ਯਾਨੀ ਬਿਨਾ ਬਿਨਾ ਸ਼ਿਕੰਜੇ ਤੇ ਖੜਾ ਨਹੀਂ ਰਹਿ ਸਕਦੇ।
ਬਿਨਾਂ ਸਹਾਰੇ ਨਹੀਂ ਚੱਲ ਸਕਦੇ, ਨਾ ਖੜਿਆ ਹੁੰਦਾ ਸੀਗਾ।
ਤੇ ਅੱਜ ਵਾਹ,
ਔਰ ਅੱਜ ਆਪਣੇ ਉਹ ਤੁਹਾਡੇ ਸ਼ਬਦਾਂ ਨੂੰ ਗ੍ਰਹਿਣ ਕਰਦੇ।
ਬੋਲੋ ਮੈਂ ਆਜ਼ਾਦ ਹੋਣਾ ਚਾਹਨਾ। ਬੋਲੋ ਬੋਲੋ ਮੈਂ ਆਜ਼ਾਦ ਹੋਣਾ ਚਾਹਨਾ। ਬੋਲੋ ਮੈਂ ਵੀ ਆਜ਼ਾਦ ਹੋਣਾ ਚਾਹਨਾ ਪਵਿੱਤਰ ਆਤਮਾ ਜੀ। ਬੋਲੋ ਮੈਂ ਆਜ਼ਾਦ ਹੋਣਾ ਚਾਹਨਾ ਪਵਿੱਤਰ ਆਤਮਾ ਜੀ। ਬੋਲੋ ਬੋਲੋ ਮੈਂ ਆਜ਼ਾਦ ਹੋਣਾ ਚਾਹਨਾ। ਯੈਸ ਯੈਸ, ਲਾਓ ਪੰਜ ਜੰਪ ਔਰ ਆਜ਼ਾਦ ਹੋ ਜਾਓ। ਲਾਓ ਪੰਜ ਜੰਪ ਔਰ ਆਜ਼ਾਦ ਹੋ ਜਾਓ। ਲਾਓ ਪੰਜ ਜੰਪ ਔਰ ਆਜ਼ਾਦ ਹੋ ਜਾਓ। ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ। In the name of Jesus of Nazareth. Be healed. Be healed in the name of Jesus. Yes. ਅੱਜ ਆਜ਼ਾਦੀ ਦਾ ਦਿਨ ਹੈ। ਅੱਜ ਆਜ਼ਾਦੀ ਦਾ ਦਿਨ ਹੈ। ਔਰ ਅੱਜ ਆਜ਼ਾਦੀ ਵਾਲੇ ਦਿਨ
ਸਾਰੇ ਮੁੱਕ ਜਾਂਦੇ ਨੇ।
ਅੱਜ ਆਪਾਂ ਅੱਧੇ ਟੈਂਟ ਤੋਂ ਆਜ਼ਾਦ ਹੋ ਕੇ ਆਪਣੀ ਛੱਤ ਥੱਲੇ ਆਏ ਹਾਂ। ਆਜ਼ਾਦੀ ਦਾ ਦਿਨ ਹੈ ਅੱਜ। ਇਹ ਸ਼ਿਕੰਜਾ ਨਹੀਂ ਹੁਣ ਯੂਜ਼ ਕਰਨਾ, ਹੁਣ ਚੱਲਣਾ ਤੁਸੀਂ। ਪਰਮੇਸ਼ਵਰ ਨੇ ਤੁਹਾਨੂੰ ਛੂ ਲਿਆ। ਚੁੱਕੋ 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 ਆਪਣੇ ਹੱਥਾਂ ਨੂੰ। In the name of Jesus. ਲਿਆਓ ਲਿਆਓ।
ਸੰਤਾਂ ਦੀ ਦੁਆ ਦਾ ਜਵਾਬ ਯਿਸੂ ਨੇ ਅੱਜ ਦਿੱਤਾ ਏ। ਸਾਡੇ ਸੰਤਾਂ ਦੀ ਦੁਆ ਦਾ ਜਵਾਬ ਯਿਸੂ ਨੇ ਅੱਜ ਦਿੱਤਾ ਏ। ਸੰਤਾਂ ਦੀ ਦੁਆ ਦਾ ਜਵਾਬ ਯਿਸੂ ਨੇ ਅੱਜ ਦਿੱਤਾ ਏ। ਸਾਡੇ ਸੰਤਾਂ ਦੀ ਦੁਆ ਦਾ ਜਵਾਬ ਯਿਸੂ ਨੇ ਅੱਜ ਦਿੱਤਾ ਏ। ਯਿਸੂ ਨੇ ਸਾਨੂੰ ਫਜ਼ਲ ਸਾਡੇ ਉੱਤੇ ਕੀਤਾ ਏ।
ਬੋਲੋ ਮੈਂ ਆਜ਼ਾਦ ਹੋਣਾ ਚਾਹੁੰਦਾ।
ਮੈਂ ਆਜ਼ਾਦ ਹੋਣਾ ਚਾਹੁੰਦਾ।
ਬੋਲੋ ਬੋਲੋ ਬੋਲੋ, ਬਹੁਤ ਹੋ ਗਿਆ। ਬੋਲੋ ਸ਼ਰਮਿੰਦਗੀ ਬਹੁਤ ਹੋ ਗਈ ਹੈ ਬੱਚਿਆਂ ਵਾਲਿਓ। ਬੋਲੋ ਬੋਲੋ, ਬਹੁਤ ਹੋ ਗਿਆ, ਮੈਂ ਤਾਨੇ ਮਿਹਣੇ ਸੁਣ ਲਏ। ਬਹੁਤ ਬਹੁਤ।